ਭੁਜੰਗ ਪ੍ਰਿਆ ਛੰਦ। ਜਿਨੈ ਵੇਦ ਪਠਿਓ ਸੋ ਬੇਦੀ ਕਹਾਏ, ਤਿਨੇ ਧਰਮ ਕੇ ਕਰਮ ਨੀਕੇ ਚਲਾਏ। ਪਠੇ ਕਾਗਦੰ ਮਦਰ ਰਾਜਾ ਸੁਧਾਰੰ, ਆਪੋ ਆਪ ਮੋ ਬੈਰ ਭਾਵੰ ਵਿਸਾਰੰ। ਨਿਰਪੰ ਮੁਕੱਲਿਅੰ ਦੂਤ ਸੋ ਕਾਸ਼ੀ ਆਇੰ, ਸਭੈ ਬੇਦੀਅੰ ਭੇਦ ਭਾਖੇ ਸੁਨਾਇੰ। ਸਭੈ ਵੇਦ ਪਾਠੀ ਚਲੇ ਮਦਰ ਦੇਸੰ, ਪ੍ਰਣਾਮੰ ਕੀਓ ਆਨ ਕਹਿ ਕਹਿ ਨਰੇਸੰ। ਤੁਨੰ ਵੇਦ ਕੀ ਭੂਪਤਾ ਤੇ ਕਰਾਈ, ਸਭੈ ਪਾਸ ਬੈਠੇ ਸਭਾ ਵੀਚ ਭਾਈ। ਪੜੇ ਸਾਮ ਵੇਦੰ ਜੁਜਰ ਵੇਦ ਕਥੰ, ਰਿਗੰ ਵੇਦ ਪਠਿਓ ਕਰੇ ਭਾਵ ਹਥੰ। ਰਸਾਵਲ ਛੰਦ। ਅਥਰ ਵੇਦ ਪਠਿਅੰ ਸੁਣੇ ਪਾਪ ਨਠਿਅੰ, ਰਹਾ ਰੀਝ ਰਾਜਾ ਦੀਆ ਸਰਬ ਸਾਜਾ। ਲਇਓ ਬਨ ਬਾਸੰ ਮਹਾ ਪਾਪ ਨਾਸੰ, ਰਿਖੰ ਭੇਸ ਕੀਅੰ ਤਿਸੈ ਰਾਜ ਦੀਅੰ। ਰਹੇ ਹੋਰ ਲੋਗੰ ਤਜੇ ਸਰਬ ਸੋਗੰ, ਧਨੰ ਧਾਮ ਤਿਆਗੇ ਪ੍ਰਭੰ ਪ੍ਰੇਮ ਪਾਗੇ। ਅੜਿਲ। ਬੇਦੀ ਭਇਓ ਪ੍ਰਸੰਨ ਰਾਜ ਕਹ ਪਾਏ ਕੈ, ਦੇਤ ਭਇਓ ਵਰਦਾਨ ਹੀਐ ਹੁਲਸਾਇ ਕੈ। ਜਬ ਨਾਨਕ ਕਲ ਮੈਂ ਹਮ ਆਨ ਕਹਾਏ ਹੈ, ਹੋ ਜਗਤ ਪੂਜ ਕਰ ਤੋਹੇ ਪਰਮ ਪਦ ਪਾਏ ਹੈ। ਦੋਹਰਾ। ਲਵੀ ਰਾਜ ਦੇ ਬਨ ਗਏ ਬੇਦੀਨ ਕੀਨੋ ਰਾਜ, ਪਾਂਤ ਪਾਂਤ ਤਿਨ ਭੋਗੀਆਂ ਭੂ ਕਾ ਸਕਲ ਸਮਾਜ। ਚਉਪਈ। ਤ੍ਰਿਤੀਆ ਵੇਦ ਸੁਨ ਬੇ ਤੁਮ ਕੀਆ, ਚਤੁਰ ਵੇਦ ਸੁਨ ਭੂਉ ਕੋ ਦੀਆ। ਤੀਨ ਜਨਮ ਹਮੂ ਜਬ ਧਰ ਹੈ, ਚੌਥੇ ਜਨਮ ਗੁਰੂ ਤੋਹਿ ਕਰ ਹੈ। ਉਤ ਰਾਜਾ ਕਾਨਣੈ ਸਿਧਾਇਓ, ਇਤ ਇਨ ਰਾਜ ਕਰਤ ਸੁਖ ਪਾਇਓ। ਕਹਾ ਲਗੇ ਕਰ ਕਥਾ ਸੁਨਾਉ, ਗ੍ਰੰਥ ਬਢਨ ਤੇ ਅਧਿਕ ਡਰਾਉ। ਇਤ ਸ੍ਰੀ ਵਿਚਿਤ੍ਰ ਨਾਟਕ ਗ੍ਰੰਥੇ ਵੇਦ ਪਾਠ ਭੇਟ ਰਾਜ ਚਤੁਰਥ ਧਿਆਇ ਸਮਾਪਤ ਮਸਤ ਸੁਭ ਮਸਤ ਅਫਜੂ।